ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ। ਇਹਦੇ ਨਾਲ ਦਾ ਪਿੰਡ ਸਮਾਲਸਰ ਤੇ ਰੋਡੇ ਪਿੰਡ ਹੈ। ਇਹ ਤੋਂ ਬਿਨਾਂ ਇੱਕ ਪਾਸੇ ਘਣੀਏ ਵਾਲਾ ਤੇ ਭਲੂਰ ਇਹਦੇ ਨੇੜ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਕਾਫੀ ਟਾਈਮ ਬਾਅਦ ਤੇ ਮੈਂ ਦੂਜੀ ਵੀਡੀਓ ਬਣਾ ਰਿਹਾ। ਇਸ ਵੀਡੀਓ 'ਚ ਤੁਹਾਨੂੰ ਸਾਹਮਣੇ ਇੱਕ ਝੋਟੀ ਦਿਖਾਉਣੀ ਹੈ ਜਿਹੜੀ ਵਿਕਾਊ ਹੈ, ਹਜੇ ਹੈ ਤਾਂ ਕੱਚੀ, ਪਰ ਪਸ਼ੂ ਇਸ ਬਾਈ ਦੇ ਸਾਰੇ ਹੀ ਚੰਗੇ ਆ। ਪਿਛਲੀ ਵੀਡੀਓ ਜਿਹੜੀ ਬਣੀ ਸੀ ਉਹਦੇ 'ਚ ਵੀ ਦਿਖਾਏ ਸੀ, ਹਾਲਾਂਕਿ ਉਹ ਚੈਨਲ ਦੀ ਸ਼ੁਰੂਆਤ ਜਿਹੇ ਦੇ ਟਾਈਮ ਦੀ ਗੱਲ ਹੈ। ਪਰ ਅੱਜ ਵੀ ਜਿਹੜੀਆਂ ਘਰ 'ਚ ਝੋਟੀਆਂ, ਜਿਵੇਂ ਇਹ ਤੋਂ ਬਿਨਾਂ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਦੇਖੋਗੇ ਬਹੁਤ ਸੋਹਣੇ ਪਸ਼ੂ ਬਾਈ ਸ਼ੌਂਕੀਆ ਘਰੇ ਰੱਖਦਾ ਤੇ ਸੰਭਾਲ ਵੀ ਇਹਨਾਂ ਦੀ ਬਹੁਤ ਸੋਹਣੀ ਕਰਦੇ ਆ। ਤੋ ਇਹ ਤੁਸੀਂ ਛੋਟੇ ਬੱਚੇ ਵੀ ਦੇਖੋਗੇ, ਤੁਹਾਨੂੰ ਅੰਦਾਜ਼ਾ ਹੁੰਦਾ ਹੋਊਗਾ ਸਾਂਭ ਸੰਭਾਲ ਦਾ। ਇਹ ਤੋਂ ਬਿਨਾਂ ਤੁਸੀਂ ਇਹ ਝੋਟੀਆਂ ਦੇਖ ਸਕਦੇ ਹੋ ਤੇ ਇਹਨਾਂ ਦਾ ਰਿਕਾਰਡ ਸਾਰੀਆਂ ਦਾ ਲਗਭਗ ਹੈਗਾ ਹੀ ਆ ਵੀ ਇਹ ਕਿਹੜੇ ਕਿਹੜੇ ਸੀਮਨਾਂ ਦੀਆਂ, ਕਿਉਂਕਿ ਬਹੁਤੇ ਨਗ ਖਰੀਦੇ ਨਹੀਂ ਜਾਂਦੇ, ਜਦੋਂ ਇੱਕ ਅੱਧਾ ਵੱਖਰਾ ਤਿਆਰ ਹੁੰਦਾ ਉਦੋਂ ਬਾਈ ਹੋਰੀ ਵੇਚਦੇ ਆ। ਸੋ ਇਹ ਵੈਸੇ ਤੁਹਾਨੂੰ ਸ਼ੌਂਕੀਆ ਦਿਖਾ ਰਿਹਾ ਦੂਜੇ ਪਸ਼ੂ, ਪਰ ਮੇਨ ਵੀਡੀਓ ਬਣਨੀ ਹੈ ਇਸ ਝੋਟੀ ਦੀ ਜਿਹੜੀ ਵਿਕਰੀ ਵਾਸਤੇ ਹੈ ਤੇ ਸੂਣ ਦੇ ਨੇੜ ਹੈ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਚੰਗੀ ਲੱਗੂ ਤਾਂ ਤਸੱਲੀ ਕਰ ਲਿਓ ਜੇ ਆ ਕੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਮਿਲਦੇ ਆ ਬਾਈ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ। ਨਾਂ ਜੀ ਮੇਰਾ ਖੁਸ਼ਵਿੰਦਰ ਸਿੰਘ ਹੈ ਜੀ, ਔਰ ਬਿੰਦਰ ਸਰਾਂ ਕਹਿੰਦੇ ਜੀ।
ਠੀਕ ਹੈ ਬਿੰਦਰ ਬਾਈ, ਅੱਜ ਆਪਾਂ ਕਾਫੀ ਟਾਈਮ ਬਾਅਦ ਵੈਸੇ ਤਾਂ ਵੀਡੀਓ ਬਣਾ ਰਹੇ ਹਾਂ ਨਾ, ਪਸ਼ੂ ਫਿਰ ਉਸੇ ਤਰ੍ਹਾਂ ਸ਼ੌਂਕ ਪਹਿਲਾਂ ਤੋਂ ਬਣਿਆ ਹੋਇਆ ਹੀ ਹੈ, ਇਹ ਘਰ ਦੇ ਹੀ ਹੋਣਗੇ ਹੁਣ ਤਾਂ ਪਸ਼ੂ ਸਾਰੇ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਕਰਦੀ ਹੈ ਜੀ। ਐਮ ਅਠਾਸੀ ਚੌਂਹਠ ਦੀ ਮਾਂ- ਬੱਚੀ ਹੈ ਜੀ ਇਹ।
ਠੀਕ ਹੈ, ਇਹ ਅਠਾਸੀ ਚੌਂਹਠ ਦੀ ਹੈ ਤੇ ਇਹਦੇ ਅੱਗੇ ਸੀਮਨ ਕਿਹੜਾ ਲੱਗਾ?
ਹਾਂਜੀ। ਇਹਦੇ ਭਲੂਰ ਵਾਲੇ ਵੀਰ ਸਾਹਿਬ ਤੋਂ ਗੱਭਣ ਹੈ ਜੀ, ਜਿਹੜਾ ਬਾਈ ਜਗਦੇਵ ਵਾਲਾ।
ਠੀਕ ਹੈ, ਡਾਇਰੈਕਟ ਕ੍ਰਾਸ ਕਰਾਈ ਵੀ ਐਤਕੀ।
ਹਾਂ, ਡਾਇਰੈਕਟ ਕ੍ਰਾਸ ਕਰਾਈ ਹੈ ਜੀ।
ਠੀਕ ਹੈ। ਅੱਛਾ ਬਾਈ, ਇਹਦੀ ਮਾਂ ਜਿਹੜੀ ਸੀਗੀ ਉਹ ਕਿੰਨੇ ਕੁ ਦੁੱਧ ਵਾਲੀ ਸੀਗੀ?
ਬਾਈ ਉਹ ਐਵਰੇਜ ਸੋਲਾਂ ਕਿਲੋ ਦੁੱਧ ਦਿੰਦੀ ਸੀ, ਅਠਾਰਾਂ ਤੇ ਵੀ ਚਲੀ ਜਾਂਦੀ ਸੀਗੀ, ਤੇ ਅਸੀਂ ਆਪਦੀ ਆਪ ਦੁੱਧ ਨੂੰ ਡਰਾਈ ਕਰਦੇ ਸੀਗੇ।
ਹੂੰ, ਅੱਛਾ ਉਹਨੂੰ।
ਹਾਂਜੀ।
ਠੀਕ ਹੈ। ਅੱਛਾ ਇਹ ਪਹਿਲਾ ਸੂ ਐਤਕੀ ਕਿੰਨਵਾਂ ਸੂਆ ਇਹਦਾ?
ਦੂਜਾ ਸੂਆ ਸੂੰਦੀ ਬਾਈ ਜੀ।
ਦੂਜਾ ਸੂਆ। ਪਹਿਲਾਂ ਦਾ ਦੁੱਧ ਇਹਦਾ ਕਿੰਨਾ ਰਿਹਾ?
ਪਹਿਲਾਂ ਤਾਂ ਲਗਭਗ ਗਿਆਰਾਂ ਸਾਢੇ ਗਿਆਰਾਂ ਕਿਲੋ ਸੀ।
ਪਹਿਲੇ ਸੂਏ ਨੇ ਦਿੱਤਾ।
ਹਾਂਜੀ, ਦੋ ਟਾਈਮ ਦਾ।
ਠੀਕ ਹੈ। ਅੱਛਾ ਬਾਈ, ਹੁਣ ਦਿਨ ਕਿੰਨੇ ਪਏ ਆ ਇਹਦੇ?
ਦਿਨ ਬਾਈ ਇਹ ਮੇਰੇ ਹਿਸਾਬ ਨਾਲ ਨੌ ਦਸ ਦਿਨ ਲੈ ਜੂਗੀ। ਤੇ ਜਿਹੜੀ ਆਪਣੀ ਵੀਡੀਓ ਬਣਾਉਣ ਦਾ ਜਾਂ ਪਹਿਲਾ ਮਕਸਦ ਇਹ ਵੀ ਤੁਹਾਨੂੰ ਕਈ ਵਾਰ ਟਾਈਮ ਨਹੀਂ ਹੁੰਦਾਗਾ ਮੌਕੇ ਤੇ।
ਵੈਸੇ ਉਹ ਸਿਆਲ 'ਚ ਜ਼ਿਆਦਾ ਕੱਸ ਰਹਿੰਦਾ, ਫਿਰ ਵੀ ਚਲੋ ਜਿਹਨੇ ਸਮਝ ਆਉਂਦੀ ਹੈ ਕੱਚੀ ਖਰੀਦ ਲੂਗਾ ਤਾਂ ਉਹਦੇ ਘਰੇ ਜੀ ਵੀ ਲਾ ਜਾਂਦਾ ਪਸ਼ੂ ਨਾ।
ਹਾਂਜੀ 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 ਹਾਂਜੀ, ਉਹ ਕੋਈ ਗੱਲ ਨਹੀਂ, ਜੱਜਮੈਂਟ ਲੱਗ ਜਾਂਦੀ ਹੈ ਜੀ।
ਸਹੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ? ਰੇਟ ਰੇਟ ਫੋਨ ਤੇ ਰੱਖ ਲਾਂਗੇ ਆਪਾਂ।
ਡਿਮਾਂਡ ਫੋਨ ਤੇ ਕਰ ਲਾਂਗੇ ਜੀ। ਹਾਂਜੀ।
ਠੀਕ ਹੈ। ਸੋ ਦੋਸਤੋ, ਬਾਈ ਨੇ ਇਹਦੀ ਡਿਟੇਲ ਆਪਾਂ ਨੂੰ ਦੱਸਤੀ ਹੈ।
ਚਾਰ ਸਾਲ ਦੀ ਹੈ ਜੀ।
ਅੱਛਾ, ਉਮਰ ਇਹਦੀ ਚਾਰ ਸਾਲ।
ਚਾਰ ਸਾਲ ਹੀ ਹੈ ਜੀ। ਵੀਹ ਮਾਰਚ ਨੂੰ ਜਾਣੀ ਚਾਰ ਸਾਲ ਦੀ ਹੋ ਗਈ, ਡੇਢ ਕੁ ਮਹੀਨਾ ਉੱਪਰ।
ਠੀਕ ਹੈ।
ਹਾਂਜੀ
ਇਹ ਫਿਰ ਪਹਿਲਾ ਸੂਆ ਤੇ ਇਹਦਾ ਮਤਲਬ ਇਹ ਦੋਂਦੀ ਸੂਪੀ ਹੋਣੀ ਹੈ ਨਾ।
ਹਾਂਜੀ, ਦੋਂਦੀ ਸੂਪੀ ਸੀ।
ਠੀਕ ਹੈ।
ਹਾਂਜੀ।
ਸੋ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਦੋਸਤੋ ਪਹਿਲਾਂ ਨੇ ਦਿੱਤਾ ਹੈ। ਅਠਾਸੀ ਚੌਂਹਠ ਦੀ ਇਹ ਧੀ ਹੈ। ਦੂਜਾ ਸੂਆ, ਚਾਰ ਕੁ ਸਾਲ ਇਹਦੀ ਉਮਰ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਕਈ ਵਾਰਾਂ ਵੀਡੀਓ ਦਾ ਕੱਸ ਇੰਨਾ ਹੁੰਦਾ ਵੀ ਨੇੜੇ ਦੇ ਪਿੰਡਾਂ 'ਚ ਵੀ ਵੀਡੀਓ ਵਾਸਤੇ ਟਾਈਮ ਨਹੀਂ ਬਚਦਾ, ਤਾਂ ਬਾਈ ਕਹਿੰਦਾ ਵੀ ਆਪਾਂ ਕਿਰਾਂ ਕੱਚੀ ਦੀ ਵੀਡੀਓ ਹੀ ਬਣਾ ਲੈਂਦੇ ਹਾਂ, ਹਾਲਾਂਕਿ ਢਾਂਚੇ ਤੋਂ ਤੁਹਾਨੂੰ ਸਮਝ ਆਊਗੀ ਮੱਝ ਦੀ। ਹਾਂਜੀ, ਤੋਰਨਾ ਜੀ ਇਹਨੂੰ ਆਪਾਂ। ਸੋ ਇਹ ਦੋਸਤੋ ਅਠਾਸੀ ਚੌਂਹਠ ਦੀ ਧੀ ਤੇ ਗੱਭਣ ਹੈ ਬਾਈ।
ਇੱਥੇ ਜਗਦੇਵ ਆ, ਭਲੂਰ ਪਿੰਡ ਨਾਲ ਹੀ ਆ, ਤੇ ਉਹਦੇ ਕੋਲ ਇੱਕ ਝੋਟਾ ਹਰਿਆਣੇ ਦੇ ਵਿੱਚੋਂ ਆਇਆ, ਵਿਰਾਟ ਦਾ ਬੱਚਾ, ਭਲਵਾਨ ਤੋਂ ਬਾਈ ਤੋਂ ਖਰੀਦਿਆ ਹੋਇਆ। ਉਹਦੀ ਵੀਡੀਓ ਆਪਣੇ ਚੈਨਲ ਤੇ ਪਈ ਆ, ਤੇ ਉਹਦੇ ਬੱਚੇ ਵੀ ਜਿਹੜੇ ਦੇਖਿਆ ਨਾ, ਉਹ ਬਹੁਤੇ ਜੈਡ ਬਲੈਕ ਕੱਟੀਆਂ ਹੀ ਆਈਆਂ ਜਿੰਨੀਆਂ ਕਿ ਦੇਖੀਆਂ। ਸੋ ਇਹ ਝੋਟੀ ਦੋਸਤੋ ਹਜੇ ਤਿਆਰ ਹੋ ਰਹੀ ਹੈ, ਹਜੇ ਕੱਚੀ ਹੈ, ਪਰ ਜਿਹਨੂੰ ਸਮਝ ਆਉਂਦੀ ਹੈ ਇਹਦੇ ਢਾਂਚੇ ਦੀ, ਇਹਦੇ ਥਣ ਹਵਾਨੇ ਦੀ, ਤਾਂ ਤੁਸੀਂ ਇਸੇ ਤਰ੍ਹਾਂ ਸੰਪਰਕ ਕਰ ਲਿਓ। ਸਿੰਗ ਬਿਲਕੁਲ ਕੁੰਡਾ ਦੋਸਤੋ ਤੇ ਸੋਹਣਾ ਸਿੰਗ ਹੈ, ਹਾਈਟ ਫੁੱਲ ਆ ਝੋਟੀ ਦੀ, ਲੰਬਾਈ ਚੰਗੀ ਹੈ। ਤਿਆਰੀ ਇਹਦੀ ਜਿਹੜੀ ਹੁਣ ਦੀ ਆ ਉਹ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰਿਓ। ਹਜੇ ਦੁੱਧ ਲਾਉਣਾ ਹੀ ਸ਼ੁਰੂ ਕੀਤਾ ਕਿਉਂਕਿ ਦਿਨ ਪਏ ਆ। ਬਾਈ ਸਿੱਧੀ ਲਈ ਆਇਓ ਅੱਗੇ ਨੂੰ, ਮੈਂ ਥੋੜਾ ਇੱਥੇ ਤੁਸੀਂ ਹੁਣ ਹਵਾਨਾ ਦੇਖਿਓ ਦੋਸਤੋ, ਇਸ ਤਰ੍ਹਾਂ ਦਾ ਰੁੱਖ ਹੈ। ਸੋ ਸੋਲਾਂ ਸਾਢੇ ਸੋਲਾਂ ਕਿਲੋ ਇਹਦੀ ਮਾਂ ਦਾ ਦੁੱਧ ਰਿਹਾ। ਫਿਰ ਗੇੜਾ ਕਢਾਵਾਂਗੇ ਬਈ ਇੱਕ ਆਪਣਾ। ਐਤਕੀ ਇਸ ਝੋਟੀ ਨੇ ਦੂਜਾ ਸੂਆ ਸੂਣਾ ਤੇ ਸਿਰਫ ਚਾਰ ਕੁ ਸਾਲ ਇਹਦੀ ਉਮਰ ਹੈ। ਪਹਿਲਾ ਸੂਆ ਇਹ ਦੋ ਦੰਦ ਸੂਈ ਸੀ, ਉਹ ਇਹ ਦੂਜੇ ਸੂਏ ਵਾਸਤੇ ਗੱਭਣ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਤੇ ਹਵਾਨੇ ਦਾ ਰੁੱਖ ਹੁਣ ਤੁਸੀਂ ਦੇਖ ਲਓ। ਇਹਦੀ ਮਾਂ ਦਾ ਦੁੱਧ ਸੋਲਾਂ ਕਿਲੋ ਤੇ ਬਾਈ ਕਹਿੰਦਾ ਵੀ ਨਾਲ ਇਹ ਵੀ ਗੁਣ ਉਹਦਾ ਸੀ ਵੀ ਉਹਨੂੰ ਦੁੱਧੋਂ ਆਪ ਛੱਡਦੇ ਸੀ। ਸੋ ਆਸ ਆ ਵੀ ਇਹ ਵੀ ਆਪਦੀ ਮਾਂ ਵਾਂਗੂ ਸੀਲ ਸ਼ਰੀਫ ਰਹੂਗੀ। ਲਿਆਓ ਬਾਈ ਘੁਮਾ ਲਓ। ਸੋ ਇਹ ਝੋਟੀ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਾਈ ਨਾਲ ਬਣਾ ਸਕਦੇ ਹੋ, ਤੇ ਨੰਬਰ ਸਕਰੀਨ ਉੱਤੇ ਵੀਰ ਦਾ ਜਿਹੜਾ ਉਹ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਜਿਹੜਾ ਉਹ ਕਾਲ ਕਰਨੀ ਹੈ। ਟੋਟਲ ਡਿਟੇਲ ਇਸ ਝੋਟੀ ਦੀ ਤੁਹਾਨੂੰ ਦੇਤੀ ਹੈ। ਸਾਈਡ ਤੋਂ ਜੇ ਥਣ ਤੁਹਾਨੂੰ ਦਿਖਾਵਾਂ, ਹਾਲਾਂਕਿ ਜਿਹੜੀ ਬਿੱਥੀ ਹੁੰਦੀ ਹੈ ਥਣਾਂ 'ਚ ਹੁਣ ਵੀ ਸੋਹਣੀ ਦਿਸਦੀ ਹੈ, ਪਰ ਜਿਵੇਂ ਇਹ ਹਵਾਨਾ ਭਰੂ ਤੇ ਉਵੇਂ ਥਣ ਨਿਖੜਦਾ ਹੁੰਦਾ, ਬਿੱਥੀ ਵੱਧਦੀ ਹੁੰਦੀ ਹੈ। ਢਾਂਚਾ ਬਹੁਤ ਸੋਹਣਾ ਦੋਸਤੋ, ਹਾਈਟ ਫੁੱਲ ਹੈ ਇਹਦੀ, ਥਣਾਂ 'ਚ ਬਿੱਥੀ ਕੱਲਾ ਕੱਲਾ ਥਣ ਹੈ। ਜੇ ਤਿਆਰੀ 'ਚ ਤੁਹਾਨੂੰ ਵੀਡੀਓ ਦਿਖਾਉਂਦੇ ਗੱਲਾਂ ਕੁਛ ਹੋਰ ਹੋਣੀਆਂ ਸੀ, ਫਿਰ ਵੀ ਸਮਝ ਇੱਥੋਂ ਆਉਂਦੀ ਹੋਊਗੀ। ਜੇ ਕੋਈ ਵਿਕਰੀ ਵਾਲਾ ਵੀਰ ਵੀ ਦੇਖ ਰਿਹਾ ਤਾਂ ਉਹਨੂੰ ਵੀ ਹੁਣ ਇਹ ਸਮਝ ਆਊਗੀ ਤੇ ਉਹ ਜਿਹੜਾ ਦਸ ਦਿਨ ਸਾਂਭੂਗਾ ਤਾਂ ਉਹਦਾ ਫਾਇਦਾ ਹੋਊਗਾ ਉਸ ਚੀਜ਼ ਦੇ ਨਾਲ। ਬਾਕੀ ਤੁਸੀਂ ਆਪਦੀ ਸਮਝ ਜਿਹੜੀ ਉਹ ਵਰਤੋਗੇ। ਬਿੰਦਰ ਬਾਈ, ਇਹ ਵੈਸੇ ਇਹ ਦੁੱਧ ਇਹਨੇ ਵੀ ਆਪਦੀ ਮਾਂ ਨੂੰ ਲੰਬਾ ਟਾਈਮ ਹੀ ਪਿਆਇਆ ਕਿ?
ਨਹੀਂ ਬਾਈ ਜੀ, ਇਹਨੇ ਦਿੱਤਾ ਸਾਨੂੰ ਚਾਰ ਮਹੀਨੇ ਬਾਅਦ ਬਣੀ ਸੀ, ਸੱਤ ਮਹੀਨੇ ਸਾਡੇ ਕੋਲ ਦੁੱਧ ਦਿੱਤਾ, ਫਿਰ ਇਹ ਦੁੱਧ ਘਟ ਗਈ।
ਠੀਕ ਹੈ, ਫਿਰ ਦੁੱਧ ਘਟ ਗਈ ਸੀ।
ਘਟ ਗਈ, ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਇਹ ਜੋ ਇਹਦੀ ਸੱਚਾਈ ਉਹ ਤੁਹਾਨੂੰ ਦੱਸਤੀ ਹੈ ਬਾਈ ਨੇ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ। ਧੰਨਵਾਦ।